ਭਾਰਤ ਦੀ ਸੁਰੱਖਿਆ ਏਜੰਸੀਆਂ ਨੂੰ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ। ਵਿਦੇਸ਼ 'ਚ ਬੈਠ ਕੇ ਭਾਰਤ 'ਚ ਕਤਲ, ਧਮਕੀਆਂ ਤੇ ਫਿਰੌਤੀਆਂ ਦੇ ਖਤਰਨਾਕ ਅਪਰਾਧੀ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾ ਰਿਹਾ, ਜਿਸ ਨੂੰ ਜਾਂਚ ਏਜੰਸੀਆਂ ਵੱਡੀ ਸਫਲਤਾ ਮੰਨ ਰਹੀਆਂ ਨੇ। ਗੁਜਰਾਤ ਜੇਲ੍ਹ 'ਚ ਬੰਦ gangster Lawrence Bishnoi ਦੇ ਭਰਾ gangster anmol bishnoi ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾ ਰਿਹਾ। ਜੀ ਹਾਂ, ਅਮਰੀਕਾ ਨੇ ਲਾਰੈਂਸ ਦੇ ਭਰਾ ਅਨਮੋਲ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ, ਯਾਨੀ ਅੱਜ ਦਿੱਲੀ ਦੇ ਏਅਰਪੋਰਟ ਤੇ ਲਿਆਂਦਾ ਜਾਵੇਗਾ। anmol bishnoi ਤੇ ਕਤਲ ਦੇ ਮਾਮਲੇ ਵੀ ਦਰਜ ਨੇ ਤੇ ਇਸੇ ਕਾਰਨ ਹੀ anmol bishnoi ਨੂੰ ਅਮਰੀਕਾ ਨੇ ਡਿਪੋਰਟ ਕਰ ਭਾਰਤ ਭੇਜਣ ਦੀ ਤਿਆਰੀ ਖਿੱਚ ਲਈ ਹੈ। ਬਿਲਕੁਲ ਜਾਣਕਾਰੀ ਮੁਤਾਬਕ ਐਨਐਸਪੀ ਨੇਤਾ ਬਾਬਾ ਸਿੱਦੀਕੀ ਦੇ ਕਤਲ ਮਾਮਲੇ ਦੇ ਮੁੱਖ ਮੁਲਜ਼ਮ gangster anmol bishnoi ਨੂੰ ਅਮਰੀਕਾ ਤੋਂ ਭਾਰਤ ਡਿਪੋਰਟ ਕੀਤਾ ਜਾ ਰਿਹਾ। ਇੰਨਾ ਹੀ ਨਹੀਂ, anmol bishnoi ਨੇ ਅਪ੍ਰੈਲ 2024 ਚ ਬਾਲੀਵੁੱਡ ਸਟਾਰ ਸਲਮਾਨ ਖਾਨ ਦੇ ਘਰ ਤੇ ਹੋਈ ਗੋਲੀਬਾਰੀ ਵਾਲਾ ਮਾਮਲਾ ਵੀ ਦਰਜ ਹੈ ਤੇ ਇਸੇ ਨੂੰ ਲੈ anmol bishnoi ਦੇ ਦਿੱਲੀ ਭੇਜਣ ਦੀ ਅੱਜ ਉਮੀਦ ਹੈ। ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ 'ਚ ਵੀ anmol bishnoi ਦਾ ਨਾਂ ਸ਼ਾਮਲ ਹੈ, ਜਿਸ ਨੂੰ ਲੈ anmol bishnoi ਦੇ ਭਾਰਤ ਆਉਣ ਵਾਲੀ ਗੱਲ ਤੇ ਸਿੱਧੂ ਮੂਸੇਵਾਲੇ ਦੇ ਤਾਏ ਦਾ ਕੀ ਕਹਿਣਾ ਹੈ, ਉਹ ਵੀ ਸੁਣੋ।
ਸਿੱਧੂ ਮੂਸੇਵਾਲੇ ਦੇ ਜਿਹੜੇ ਕਤਲ ਚ anmol bishnoi ਲੋੜੀਂਦਾ ਸੀਗਾ, ਹੁਣ ਪਤਾ ਲੱਗਿਆ ਵੀ ਉਹਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਲੈ ਕੇ ਆ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਆਪਾਂ ਤਾਂ ਇਹੀ ਦੇਖਦੇ ਹਾਂ ਵੀ ਜੇ ਲਿਆਂਦਾ ਤਾਂ ਉਹਨੂੰ ਬਣਦੀ ਕਾਨੂੰਨ ਅਨੁਸਾਰ ਹੁਣ ਇੱਥੇ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਚਲੋ ਬੇਸ਼ੱਕ ਸਰਕਾਰ ਦਾ ਇਹਦੇ 'ਚ ਕੋਈ ਯੋਗਦਾਨ ਨਹੀਂ ਵੀ ਉਹਨਾਂ ਨੇ ਜਿਹੜੇ ਡਿਪੋਰਟ ਕੀਤੇ ਆ ਉਹਨਾਂ 'ਚ ਹੀ ਆ ਰਿਹਾ ਬੰਦਾ, ਪਰ ਇੱਥੇ ਤਾਂ ਇਹ ਅਪਰਾਧ ਦੇ ਤੌਰ ਤੇ ਇਹਨਾਂ ਨੂੰ ਉਹਦੇ ਨਾਲ ਉਸ ਤਰ੍ਹਾਂ ਡੀਲ ਕਰਨਾ ਚਾਹੀਦਾ, ਨਾ ਕਿ ਜਿਵੇਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਇਹਨਾਂ ਨੇ ਵੀਆਈਪੀ ਟਰੀਟਮੈਂਟ ਦੇ ਕੇ ਬਾਹਰ ਰੱਖੇ ਨੇ ਤੇ ਇਹਨੂੰ ਇੱਕ ਦੋਸ਼ੀ ਦੇ ਤੌਰ ਤੇ ਇਹਦੇ ਨਾਲ ਵਿਚਰੇ ਸਰਕਾਰ ਇਹੀ ਚਾਹੁੰਦੇ।
ਜੀ ਜਿਵੇਂ ਦੇਖਦੇ ਆ ਪਿਛਲੇ ਦਿਨਾਂ 'ਚ ਪੰਜਾਬ 'ਚ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ, ਗੋਲੀਬਾਰੀ ਲਗਾਤਾਰ ਰੋਜ਼ ਹੀ ਕਤਲ ਹੋ ਰਿਹਾ, ਕਿਵੇਂ ਦੇਖਦੇ ਹੋ ਤੁਸੀਂ, ਇੰਨੇ ਗੈਂਗਸਟਰ ਕਿਵੇਂ ਖੁੱਲੇ ਹੋ ਗਏ ਜੀ?
ਗੈਂਗਸਟਰ ਤਾਂ ਇਹ ਹੈ ਨਾ ਬਲੇ ਜੀ, ਗੱਲ ਇਹ ਵੀ ਕਿਸੇ ਦੇ ਖਿਲਾਫ ਅਸਲ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ, ਐਵੇਂ ਫੜ ਕੇ ਜਾ ਕੇ ਜੇਲ੍ਹ 'ਚ ਬੰਦ ਕਰਦਾ। ਜੇਲ੍ਹਾਂ ਅੱਜ ਕੱਲ੍ਹ ਬਣ ਗਈਆਂ ਟ੍ਰੇਨਿੰਗ ਸੈਂਟਰ, ਜੇਲ੍ਹਾਂ ਦੇ ਵਿੱਚ ਵੀ ਜੇਲ੍ਹਾਂ ਵਾਲਾ ਵਿਹਾਰ ਅਪਰਾਧੀ ਨਾਲ ਨਹੀਂ ਹੁੰਦਾ, ਬਾਹਰ ਤਾਂ ਨਾ ਥਾਣਿਆਂ 'ਚ ਹੁੰਦਾ। ਇਸ ਕਰਕੇ ਇਹ ਲੋਕ ਨੇ ਜਿਹੜੇ, ਮੈਂ ਤਾਂ ਇਹ ਕਹੂੰਗਾ ਜ਼ਿਆਦਾਤਰ ਇਹ ਗਰੀਬੀ ਵਾਲੇ ਲੋਕਾਂ ਨੂੰ ਇਹ ਵਰਤ ਕੇ ਸਾਡੇ ਬੱਚਿਆਂ ਤੋਂ ਸਾਡੇ ਬੱਚਿਆਂ ਨੂੰ ਮਰਵਾ ਰਹੇ ਨੇ। ਹਾਂ, ਇਹ ਸਰਕਾਰ ਨੂੰ ਇਸ ਚੀਜ਼ ਤੇ ਠੱਲ ਪਾਉਣੀ ਚਾਹੀਦੀ ਹੈ, ਨਾ ਕਿ ਇਹਨਾਂ ਲੋਕਾਂ ਨੂੰ ਸ਼ਹਿ ਦੇਣੀ ਚਾਹੀਦੀ।
ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਹਨਾਂ ਗੈਂਗਸਟਰਾਂ ਨੂੰ ਸ਼ਹਿ ਨਹੀਂ ਦੇਣੀ ਚਾਹੀਦੀ। ਦੱਸਦੀਏ ਕਿ ਅੱਜ ਮੰਗਲਵਾਰ ਸਵੇਰੇ ਦਿੱਲੀ ਦੇ IGI ਹਵਾਈ ਅੱਡੇ ਤੇ anmol bishnoi ਉਤਰਨਗੇ। ਮੀਡੀਆ ਰਿਪੋਰਟਸ ਦੇ ਮੁਤਾਬਕ anmol bishnoi ਦੀ ਡਿਪੋਰਟੇਸ਼ਨ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵੇਸ਼ ਨਾਲ ਸੰਬੰਧਿਤ ਹੈ। ਉਸ ਨੂੰ ਉੱਥੇ ਵੀ ਇਸ ਮਾਮਲੇ ਦੇ ਸੰਬੰਧ 'ਚ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ US Department of Homeland Security ਨੇ ਸਾਬਕਾ NCP ਨੇਤਾ ਬਾਬਾ ਸਿੱਦੀਕੀ ਦੇ ਪੁੱਤਰ ਜ਼ਿਸ਼ਾਨ ਸਿੱਦੀਕੀ ਨੂੰ ਇੱਕ ਈਮੇਲ ਭੇਜੀ ਹੈ, ਜਿਸ 'ਚ ਉਸ ਨੂੰ anmol bishnoi ਨੂੰ ਡਿਪੋਰਟੇਸ਼ਨ ਦੀ ਜਾਣਕਾਰੀ ਦਿੱਤੀ ਗਈ ਸੀ। ਜ਼ਿਸ਼ਾਨ ਸਿੱਦੀਕੀ ਨੇ ਖੁਦ ਈਮੇਲ ਪ੍ਰਾਪਤ ਕਰਨ ਦੀ ਪੁਸ਼ਟੀ ਕੀਤੀ ਹੈ ਤੇ ਖਬਰ ਵੱਡੀ ਹੈ ਕਿ ਅੱਜ anmol bishnoi Bharat ਆਵੇਗਾ।
ਭਾਰਤ ਦੀ ਸੁਰੱਖਿਆ ਏਜੰਸੀਆਂ ਨੂੰ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ। ਵਿਦੇਸ਼ 'ਚ ਬੈਠ ਕੇ ਭਾਰਤ 'ਚ ਕਤਲ, ਧਮਕੀਆਂ ਤੇ ਫਿਰੌਤੀਆਂ ਦੇ ਖਤਰਨਾਕ ਅਪਰਾਧੀ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾ ਰਿਹਾ, ਜਿਸ ਨੂੰ ਜਾਂਚ ਏਜੰਸੀਆਂ ਵੱਡੀ ਸਫਲਤਾ ਮੰਨ ਰਹੀਆਂ ਨੇ। ਗੁਜਰਾਤ ਜੇਲ੍ਹ 'ਚ ਬੰਦ gangster Lawrence Bishnoi ਦੇ ਭਰਾ gangster anmol bishnoi ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾ ਰਿਹਾ। ਜੀ ਹਾਂ, ਅਮਰੀਕਾ ਨੇ ਲਾਰੈਂਸ ਦੇ ਭਰਾ ਅਨਮੋਲ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਹੈ, ਯਾਨੀ ਅੱਜ ਦਿੱਲੀ ਦੇ ਏਅਰਪੋਰਟ ਤੇ ਲਿਆਂਦਾ ਜਾਵੇਗਾ। anmol bishnoi ਤੇ ਕਤਲ ਦੇ ਮਾਮਲੇ ਵੀ ਦਰਜ ਨੇ ਤੇ ਇਸੇ ਕਾਰਨ ਹੀ anmol bishnoi ਨੂੰ ਅਮਰੀਕਾ ਨੇ ਡਿਪੋਰਟ ਕਰ ਭਾਰਤ ਭੇਜਣ ਦੀ ਤਿਆਰੀ ਖਿੱਚ ਲਈ ਹੈ। ਬਿਲਕੁਲ ਜਾਣਕਾਰੀ ਮੁਤਾਬਕ ਐਨਐਸਪੀ ਨੇਤਾ ਬਾਬਾ ਸਿੱਦੀਕੀ ਦੇ ਕਤਲ ਮਾਮਲੇ ਦੇ ਮੁੱਖ ਮੁਲਜ਼ਮ gangster anmol bishnoi ਨੂੰ ਅਮਰੀਕਾ ਤੋਂ ਭਾਰਤ ਡਿਪੋਰਟ ਕੀਤਾ ਜਾ ਰਿਹਾ। ਇੰਨਾ ਹੀ ਨਹੀਂ, anmol bishnoi ਨੇ ਅਪ੍ਰੈਲ 2024 ਚ ਬਾਲੀਵੁੱਡ ਸਟਾਰ ਸਲਮਾਨ ਖਾਨ ਦੇ ਘਰ ਤੇ ਹੋਈ ਗੋਲੀਬਾਰੀ ਵਾਲਾ ਮਾਮਲਾ ਵੀ ਦਰਜ ਹੈ ਤੇ ਇਸੇ ਨੂੰ ਲੈ anmol bishnoi ਦੇ ਦਿੱਲੀ ਭੇਜਣ ਦੀ ਅੱਜ ਉਮੀਦ ਹੈ। ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ 'ਚ ਵੀ anmol bishnoi ਦਾ ਨਾਂ ਸ਼ਾਮਲ ਹੈ, ਜਿਸ ਨੂੰ ਲੈ anmol bishnoi ਦੇ ਭਾਰਤ ਆਉਣ ਵਾਲੀ ਗੱਲ ਤੇ ਸਿੱਧੂ ਮੂਸੇਵਾਲੇ ਦੇ ਤਾਏ ਦਾ ਕੀ ਕਹਿਣਾ, ਉਹ ਵੀ ਸੁਣੋ।
ਸਿੱਧੂ ਮੂਸੇਵਾਲੇ ਦੇ ਜਿਹੜੇ ਕਤਲ ਚ anmol bishnoi ਲੋੜੀਂਦਾ ਸੀਗਾ, ਹੁਣ ਪਤਾ ਲੱਗਿਆ ਵੀ ਉਹਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਲੈ ਕੇ ਆ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਆਪਾਂ ਤਾਂ ਇਹੀ ਦੇਖਦੇ ਹਾਂ ਵੀ ਜੇ ਲਿਆਂਦਾ ਤਾਂ ਉਹਨੂੰ ਬਣਦੀ ਕਾਨੂੰਨ ਅਨੁਸਾਰ ਹੁਣ ਇੱਥੇ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਚਲੋ ਬੇਸ਼ੱਕ ਸਰਕਾਰ ਦਾ ਇਹਦੇ 'ਚ ਕੋਈ ਯੋਗਦਾਨ ਨਹੀਂ ਵੀ ਉਹਨਾਂ ਨੇ ਜਿਹੜੇ ਡਿਪੋਰਟ ਕੀਤੇ ਆ ਉਹਨਾਂ 'ਚ ਹੀ ਆ ਰਿਹਾ ਬੰਦਾ, ਪਰ ਇੱਥੇ ਤਾਂ ਇਹ ਅਪਰਾਧ ਦੇ ਤੌਰ ਤੇ ਇਹਨਾਂ ਨੂੰ ਉਹਦੇ ਨਾਲ ਉਸ ਤਰ੍ਹਾਂ ਡੀਲ ਕਰਨਾ ਚਾਹੀਦਾ, ਨਾ ਕਿ ਜਿਵੇਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਇਹਨਾਂ ਨੇ ਵੀਆਈਪੀ ਟਰੀਟਮੈਂਟ ਦੇ ਕੇ ਬਾਹਰ ਰੱਖੇ ਨੇ ਤੇ ਇਹਨੂੰ ਇੱਕ ਦੋਸ਼ੀ ਦੇ ਤੌਰ ਤੇ ਇਹਦੇ ਨਾਲ ਵਿਚਰੇ ਸਰਕਾਰ ਇਹੀ ਚਾਹੁੰਦੇ ਆ।
ਜੀ ਜਿਵੇਂ ਦੇਖਦੇ ਆ ਪਿਛਲੇ ਦਿਨਾਂ 'ਚ ਪੰਜਾਬ 'ਚ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ, ਗੋਲੀਬਾਰੀ ਲਗਾਤਾਰ ਰੋਜ਼ ਹੀ ਕਤਲ ਹੋ ਰਿਹਾ, ਕਿਵੇਂ ਦੇਖਦੇ ਹੋ ਤੁਸੀਂ, ਇੰਨੇ ਗੈਂਗਸਟਰ ਕਿਵੇਂ ਖੁੱਲੇ ਹੋ ਗਏ ਜੀ?
ਗੈਂਗਸਟਰ ਤਾਂ ਇਹ ਹੈ ਨਾ ਭਲੇ ਜੀ, ਗੱਲ ਇਹ ਵੀ ਕਿਸੇ ਦੇ ਖਿਲਾਫ ਅਸਲ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ, ਐਵੇਂ ਫੜ ਕੇ ਜਾ ਕੇ ਜੇਲ੍ਹ 'ਚ ਬੰਦ ਕਰਦਾ। ਜੇਲ੍ਹਾਂ ਅੱਜ ਕੱਲ੍ਹ ਬਣ ਗਈਆਂ ਟ੍ਰੇਨਿੰਗ ਸੈਂਟਰ, ਜੇਲ੍ਹਾਂ ਦੇ ਵਿੱਚ ਵੀ ਜੇਲ੍ਹਾਂ ਵਾਲਾ ਵਿਹਾਰ ਅਪਰਾਧੀ ਨਾਲ ਨਹੀਂ ਹੁੰਦਾ, ਬਾਹਰ ਤਾਂ ਨਾ ਥਾਣਿਆਂ 'ਚ ਹੁੰਦਾ। ਇਸ ਕਰਕੇ ਇਹ ਲੋਕ ਨੇ ਜਿਹੜੇ, ਮੈਂ ਤਾਂ ਇਹ ਕਹੂੰਗਾ ਜ਼ਿਆਦਾਤਰ ਇਹ ਗਰੀਬੀ ਵਾਲੇ ਲੋਕਾਂ ਨੂੰ ਇਹ ਵਰਤ ਕੇ ਸਾਡੇ ਬੱਚਿਆਂ ਤੋਂ ਸਾਡੇ ਬੱਚਿਆਂ ਨੂੰ ਮਰਵਾ ਰਹੇ ਨੇ। ਹਾਂ, ਇਹ ਸਰਕਾਰ ਨੂੰ ਇਸ ਚੀਜ਼ ਤੇ ਠੱਲ ਪਾਉਣੀ ਚਾਹੀਦੀ ਹੈ, ਨਾ ਕਿ ਇਹਨਾਂ ਲੋਕਾਂ ਨੂੰ ਸ਼ਹਿ ਦੇਣੀ ਚਾਹੀਦੀ।
ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਹਨਾਂ ਗੈਂਗਸਟਰਾਂ ਨੂੰ ਸ਼ਹਿ ਨਹੀਂ ਦੇਣੀ ਚਾਹੀਦੀ। ਦੱਸ ਦਈਏ ਕਿ ਅੱਜ ਮੰਗਲਵਾਰ ਸਵੇਰੇ ਦਿੱਲੀ ਦੇ IGI ਹਵਾਈ ਅੱਡੇ ਤੇ anmol bishnoi ਉਤਰਨਗੇ। ਮੀਡੀਆ ਰਿਪੋਰਟਸ ਦੇ ਮੁਤਾਬਕ anmol bishnoi ਦੀ ਡਿਪੋਰਟੇਸ਼ਨ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵੇਸ਼ ਨਾਲ ਸੰਬੰਧਿਤ ਹੈ। ਉਸ ਨੂੰ ਉੱਥੇ ਵੀ ਇਸ ਮਾਮਲੇ ਦੇ ਸੰਬੰਧ 'ਚ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ US Department of Homeland Security ਨੇ ਸਾਬਕਾ NCP ਨੇਤਾ ਬਾਬਾ ਸਿੱਦੀਕੀ ਦੇ ਪੁੱਤਰ ਜ਼ਿਸ਼ਾਨ ਸਿੱਦੀਕੀ ਨੂੰ ਇੱਕ ਈਮੇਲ ਭੇਜੀ ਹੈ, ਜਿਸ 'ਚ ਉਸ ਨੂੰ anmol bishnoi ਨੂੰ ਡਿਪੋਰਟੇਸ਼ਨ ਦੀ ਜਾਣਕਾਰੀ ਦਿੱਤੀ ਗਈ ਸੀ। ਜ਼ਿਸ਼ਾਨ ਸਿੱਦੀਕੀ ਨੇ ਖੁਦ ਈਮੇਲ ਪ੍ਰਾਪਤ ਕਰਨ ਦੀ ਪੁਸ਼ਟੀ ਕੀਤੀ ਹੈ ਤੇ ਖਬਰ ਵੱਡੀ ਹੈ ਕਿ ਅੱਜ anmol bishnoi Bharat ਆਵੇਗਾ।